ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ।
ਹਰ ਕੋਈ ਚਾਹੁੰਦਾ ਹੈ ਕਿ ਘਰ ਖੁਸ਼ੀਆਂ ਆਉਣ। ਕਈ ਵਾਰ ਪੈਸਾ ਆਉਂਦਾ ਹੈ ਪਰ ਖੁਸ਼ੀਆਂ ਘਰੋਂ ਤੁਰ ਜਾਂਦੀਆਂ ਨੇ। ਜਦੋਂ ਆਪਾਂ ਖੁਸ਼ ਰਹਿਣਾ ਸਿੱਖ ਜਾਂਦੇ ਹਾਂ ਤਾਂ ਘਰ ਫਿਰ ਆਪੇ ਪੈਸਾ ਵੀ ਆ ਜਾਂਦਾ ਹੈ। ਜਿੱਥੇ ਪਿਆਰ ਤੇ ਖੁਸ਼ੀ ਹੋਵੇ, ਬਰਕਤ ਵੀ ਉੱਥੇ ਵਾਸ ਕਰਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣ ਤਾਂ ਤੁਸੀਂ ਆਪਣੀ ਰਸੋਈ ਨਾਲ ਜੁੜਿਆ ਇਹ ਛੋਟਾ ਜਿਹਾ ਕੀਮਤੀ ਉਪਾਅ ਜ਼ਰੂਰ ਕਰਿਓ। ਜੇਕਰ ਚਾਹੁੰਦੇ ਹੋ ਵੀ ਘਰ ਨਾਲ ਖੁਸ਼ੀਆਂ ਸਥਾਈ ਬਣੀਆਂ ਰਹਿਣ ਤਾਂ ਇਹ ਉਪਾਅ ਆਪਣੇ ਘਰ ਜ਼ਰੂਰ ਕਰੋ। ਇਹ ਤੁਸੀਂ ਰੋਜ਼ ਵੀ ਕਰ ਸਕਦੇ ਹੋ। ਇਹਦੇ ਲਈ ਆਪਾਂ ਨੂੰ ਚਾਹੀਦਾ ਕੀ ਹੈ? ਵੇਖੋ, ਕੁਝ ਚੀਜ਼ਾਂ ਨਾ ਐਵੇਂ ਦੀਆਂ ਹੁੰਦੀਆਂ ਨੇ ਜੋ ਜ਼ਿੰਦਗੀ ਵਿੱਚ ਨਾ ਸੁੱਖਾਂ ਦਾ ਵਾਧਾ ਕਰ ਦਿੰਦੀਆਂ ਨੇ। ਜ਼ਿੰਦਗੀ ਵਿੱਚ ਸਕਾਰਾਤਮਕਤਾ ਨੂੰ ਵਧਾ, ਪਿਆਰ ਤੇ ਸੁੱਖ ਹੀ ਸਾਰਿਆਂ ਦੀ ਝੋਲੀ ਪਾ ਜਾਂਦੀਆਂ ਨੇ। ਤਾਂ ਤੁਸੀਂ ਇਸ ਲਈ ਕੀ ਕਰਨਾ? ਜਦੋਂ ਰਾਤ ਨੂੰ ਰਸੋਈ ਦਾ ਸਾਰਾ ਕੰਮ ਕਰ ਲਿਆ ਨਾ, ਉਸ ਤੋਂ ਬਾਅਦ ਰਸੋਈ ਨੂੰ ਸਾਫ਼ ਰੱਖਿਓ, ਸੁਚਮ ਰੱਖਿਓ। ਰਸੋਈ ਦੀ ਪਰਛੱਤੀ ਨੂੰ ਸਾਫ਼ ਕਰ ਲਓ। ਥੋੜ੍ਹਾ ਜਿਹਾ ਆਟਾ ਜਿਹੜਾ ਤੁਸੀਂ ਰੱਖਿਆ ਹੈ ਤੇ ਉਹ ਆਟੇ ਦੇ ਵਿੱਚੋਂ ਇੱਕ ਨਾ ਦੀਵਾ ਬਣਾ ਲਓ। ਉਹਨੂੰ ਪਰਛੱਤੀ ਦੇ ਉੱਤੇ ਸਾਫ਼ ਕਰਕੇ ਰੱਖੋ। ਜੇਕਰ ਹੋ ਸਕੇ ਤਾਂ ਉਹਦੇ ਥੱਲੇ ਥੋੜ੍ਹਾ ਜਿਹਾ ਭਾਵੇਂ ਜੋ ਵੀ ਅਨਾਜ ਤੁਹਾਡੇ ਕੋਲ ਹੈ, ਭਾਵੇਂ ਚੌਲ ਹੋ ਗਏ ਜਾਂ ਫਿਰ ਕਣਕ ਹੋ ਗਈ, ਜੋ ਵੀ ਤੁਹਾਡੀ ਇੱਛਾ, ਉਹ ਥੱਲੇ ਰੱਖ ਕੇ ਤੇ ਉਹਦੇ ਉੱਤੇ ਉਹ ਆਟੇ ਵਾਲਾ ਦੀਵਾ ਰੱਖੋ। ਇਸ ਦੇ ਉੱਤੇ ਉਹ ਦੀਵਾ ਤੁਸੀਂ ਜਗਾ ਦਿਓ। ਕਿਹਾ ਜਾਂਦਾ ਹੈ ਐਵੇਂ ਕਰਨ ਦੇ ਨਾਲ ਘਰੋਂ ਕਦੀ ਬਰਕਤ ਖਤਮ ਨਹੀਂ ਹੁੰਦੀ ਤੇ ਵਸਦੇ ਘਰਾਂ ਦੀਆਂ ਇਹ ਨਿਸ਼ਾਨੀਆਂ ਨੇ। ਸਵੇਰੇ ਉੱਠ ਕੇ ਤੁਸੀਂ ਉਹ ਜਿਹੜਾ ਦੀਵਾ ਉਹ ਤਾਂ ਕਿਸੇ ਵੀ ਪਸ਼ੂ ਨੂੰ ਚਾਰ ਦਿਓ ਤੇ ਉਹ ਜਿਹੜੀ ਕਣਕ ਆ ਜਾਂ ਚੌਲ ਆ, ਜੋ ਵੀ ਆ, ਉਹ ਕਿਸੇ ਇੱਕ ਚੀਜ਼ 'ਚ ਪਾ ਕੇ ਤੇ ਸਾਂਭੀ ਜਾਵੋ। ਮਹੀਨੇ ਬਾਅਦ ਉਹ ਤੁਸੀਂ ਕਿਸੇ ਨੂੰ ਵੀ ਦਾਨ ਕਰ ਦਿਓ। ਆਪਣੇ ਵੱਡੇ ਵਡੇਰੇ ਐਵੇਂ ਦੀਆਂ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਇਹ ਕਰਿਆ ਕਰਦੇ ਸੀ। ਇਸ ਪਿੱਛੇ ਦੋ ਕਾਰਨ ਨੇ, ਇੱਕ ਧਾਰਮਿਕ ਪੱਖ ਤੇ ਦੂਜਾ ਵਿਗਿਆਨਿਕ ਪੱਖ। ਧਾਰਮਿਕ ਪੱਖ ਤੋਂ ਕਹਿੰਦੇ ਵੀ ਇਸ ਤਰ੍ਹਾਂ ਕਦੇ ਵੀ ਘਰ ਪੈਸੇ ਦੀ ਕਮੀ ਨਹੀਂ ਆਉਂਦੀ ਤੇ ਵਿਗਿਆਨ ਕਹਿੰਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਸਵੇਰੇ ਉੱਠ ਜਿਹੜਾ ਉਹ ਦੀਵਾ ਤੁਸੀਂ ਪਸ਼ੂ ਨੂੰ ਚਾਰ ਦੇਣਾ, ਜੋ ਤੁਸੀਂ ਅਨਾਜ ਰੱਖਿਆ ਉਹ ਕਿਸੇ ਭਾਂਡੇ 'ਚ ਪਾਈ ਜਾਓ। ਜਦੋਂ ਇਕੱਠਾ ਹੋ ਜੇ ਕੋਈ ਮਹੀਨੇ ਦਾ ਤੇ ਕਿਸੇ ਨੂੰ ਦਾਨ ਕਰ ਦਿਓ। ਇਸ ਤਰ੍ਹਾਂ ਘਰ ਦੇ ਜੀਆਂ ਵਿੱਚ ਨਿਮਰਤਾ ਤੇ ਦਇਆ ਦੀ ਭਾਵਨਾ ਰਹੇਗੀ ਤੇ ਇਸ ਤਰ੍ਹਾਂ ਫਿਰ ਘਰ ਬਰਕਤ ਵੀ ਵਾਸ ਕਰੇਗੀ। ਆਪਣੇ ਵੱਡੇ ਵਡੇਰੇ ਜੋ ਵੀ ਕੰਮ ਕਿਹਾ ਕਰਦੇ ਸੀ, ਉਹਦੇ ਪਿੱਛੇ ਕੋਈ ਨਾ ਕੋਈ ਆਪਣਾ ਭਲਾ ਹੀ ਲੁਕਿਆ ਹੁੰਦਾ ਸੀ। ਫਿਰ ਇਹ ਕੰਮ ਤੁਸੀਂ ਜ਼ਰੂਰ ਕਰੋ।
ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਮਨੁੱਖ ਦੇ 7 ਪੁੱਤ ਸੀ। ਕਹਿੰਦੇ ਉਹ ਕਿਸੇ ਸੇਠ ਦੇ ਘਰ ਕੰਮ ਕਰਿਆ ਕਰਦੇ ਸਨ। ਕਹਿੰਦੇ ਸ਼ਾਮ ਨੂੰ ਜਦੋਂ ਉਹਨਾਂ ਆਇਆ ਕਰਨਾ ਤਾਂ ਸੇਠ ਨੇ ਉਹਨਾਂ ਨੂੰ ਮਜ਼ਦੂਰੀ ਵਜੋਂ ਓਨੀ ਕੁ ਕਣਕ ਦੇ ਦਿਆ ਕਰਨੀ ਜਿੰਨੀ ਜ਼ਰੂਰਤ ਹੁੰਦੀ। ਕਹਿੰਦੇ ਉਹਨਾਂ ਦਾ ਘਰ ਟੁੱਟਾ ਪਿਆ ਸੀ। ਕਹਿੰਦੇ ਜਿਵੇਂ ਛੰਨ ਹੋਵੇ ਤੇ ਸਿਰ ਤੇ ਬਸ ਆਸਰਾ ਹੀ ਆਸਰਾ ਸੀ। ਕਹਿੰਦੇ ਇੱਕ ਦਿਨ ਨਾ ਨਾਲ ਦੇ ਘਰ ਵਾਲੀ ਮਾਈ ਉਹ ਬਜ਼ੁਰਗ ਦੇ ਕੋਲ ਆਈ ਜਿਹਦੇ 7 ਪੁੱਤ ਸੀ। ਕਹਿੰਦੇ ਤੂੰ ਆਪਣੇ ਵੱਡੇ ਪੁੱਤ ਦਾ ਵਿਆਹ ਕੀਤਾ ਹੋਇਆ ਤੇ ਨੂੰਹ ਨੂੰ ਘਰ ਲੈ ਕੇ ਆਓ ਤੇ ਤੁਹਾਡੀ ਜੂਨ ਸੌਖੀ ਹੋ ਜੇ। ਅੱਗੋਂ ਉਹ ਬਜ਼ੁਰਗ ਨੇ ਕਿਹਾ ਵੀ ਤੂੰ ਸਾਡੇ ਘਰ ਦੇ ਹਾਲਾਤ ਤਾਂ ਦੇਖੇ ਨੇ, ਸਾਡੇ ਆਪਣੇ ਘਰ ਦੇ ਉੱਤੇ ਸਾਡੇ ਸਿਰ ਤੇ ਛੱਤ ਨਹੀਂ ਹੈਗੀ, ਖਾਣ ਦਾ ਕੋਈ ਹੀਲਾ ਵਸੀਲਾ ਨਹੀਂ ਹੈਗਾ, ਫਿਰ ਉਹਨੂੰ ਵੀ ਲਿਆ ਕੇ ਤੇ ਕਿਉਂ ਔਖੇ ਕਰੀਏ। ਉਹ ਕਹਿੰਦੇ ਹੋਰ ਤੇ ਹੋਰ ਮੇਰੇ ਪੁੱਤ ਕੋਲ ਤਾਂ ਇੰਨੇ ਵੀ ਕੱਪੜੇ ਨਹੀਂ ਵੀ ਪਾ ਕੇ ਸਹੁਰੇ ਘਰ ਤੁਰ ਜੇ। ਕਹਿੰਦੀ ਕੋਈ ਨਾ, ਉਹਦੇ ਖਾਣ ਦਾ ਹੀਲਾ ਵਸੀਲਾ ਵੀ ਹੋ ਜਾਏਗਾ, ਤੁਸੀਂ ਉਹਨੂੰ ਲੈ ਕੇ ਆਓ ਤੇ ਮੇਰੇ ਪੁੱਤ ਦੇ ਕੱਪੜੇ ਪਵਾ ਕੇ ਤੇ ਉਹਨੂੰ ਘੱਲ ਦਿਓ। ਕਹਿੰਦੇ ਅਗਲੀ ਸਵੇਰ ਉਹਨੂੰ ਕੱਪੜੇ ਪਵਾ ਕੇ ਤੇ ਸਹੁਰੇ ਘਰ ਘੱਲ ਦਿੱਤਾ। ਕਹਿੰਦੇ 2 ਤੋਂ 3 ਦਿਨ ਉੱਥੇ ਰਿਹਾ ਤੇ ਉਹਨੂੰ ਲੈ ਕੇ ਤੇ ਘਰ ਆ ਗਿਆ। ਕਹਿੰਦੇ ਜਦੋਂ ਘਰ ਆਇਆ ਨਾ ਉਸ ਸਮੇਂ ਕਹਿੰਦੇ ਵੀ ਰਾਤ ਦਾ ਸਮਾਂ ਸੀ ਤੇ ਉਹਨੇ ਉਸ ਮਾਈ ਦੇ ਘਰ ਹੀ ਉਹਨੂੰ ਬਿਠਾ ਦਿੱਤਾ। ਕਹਿੰਦੇ ਉੱਥੇ ਬੈਠੀ ਰਹੀ। ਸਵੇਰ ਹੋਈ ਤਾਂ ਮਾਈ ਉਹਨੂੰ ਕਹਿੰਦੀ ਪੁੱਤ ਤੂੰ ਆਪਣੇ ਘਰ ਜਾ। ਉਹ ਕਹਿੰਦੀ ਮੈਨੂੰ ਤਾਂ ਇਹ ਸੀ ਵੀ ਇਹ ਮੇਰਾ ਘਰ ਹੈ। ਕਹਿੰਦੀ ਪੁੱਤ ਇਹ ਨਹੀਂ ਤੇਰਾ ਘਰ। ਉਹਨੂੰ ਉਸਦੇ ਘਰ ਛੱਡ ਜਾਂਦੀ। ਕਹਿੰਦੀ ਜਦੋਂ ਘਰ ਆਈ ਦੇਖਿਆ ਟੁੱਟੀਆਂ ਕੰਧਾਂ, ਜਿਹੜੀ ਛੱਤ ਹੈ ਸਿਰ ਤੇ ਉਹ ਵੀ ਟੁੱਟੀ ਪਈ ਹੈ, ਅੰਦਰ ਇੱਕ ਮੰਜੀ ਪਈ ਹੈ ਉਹ ਵੀ ਟੁੱਟੀ ਪਈ, ਚੁੱਲ੍ਹੇ ਚੁੱਲ੍ਹੇ ਬਣੇ ਪਏ ਨੇ, ਘਰ ਦਾ ਬੁਰਾ ਹਾਲ ਹੈ। ਕਹਿੰਦੇ ਪਹਿਲਾਂ ਤਾਂ ਕੰਧ ਦੇ ਨਾਲ ਲੱਗ ਕੇ ਤੇ ਰੋਣ ਲੱਗ ਜਾਂਦੀ ਹੈ। ਫਿਰ ਰੋਂਦਿਆਂ ਰੋਂਦਿਆਂ ਜਦੋਂ ਹੰਭ ਗਈ ਤੇ ਕਹਿੰਦੀ ਰੋਇਆਂ ਤਾਂ ਕੋਈ ਹੱਲ ਨਹੀਂ ਹੋਣਾ, ਉੱਠ ਕੇ ਹਿੰਮਤ ਤੇ ਉੱਦਮ ਨੂੰ ਗਲ ਲਾਉਣਾ ਹੀ ਪੈਣਾ। ਕਹਿੰਦੇ ਉੱਠੀ, ਮਾਈ ਦੇ ਘਰੋਂ ਮਾਂਜਾ ਲੈ ਕੇ ਆਈ। ਕਹਿੰਦੇ ਸਾਰਾ ਘਰ ਸਾਫ਼ ਕੀਤਾ, ਜਿੱਥੇ ਜਿੱਥੇ ਜੋ ਚੀਜ਼ ਲਿੰਬਣ ਪੋਚਣ ਵਾਲੀ ਸੀ ਉਸ ਘਰ ਦੀ ਛੱਤ ਠੀਕ ਕੀਤੀ, ਕੰਧਾਂ ਠੀਕ ਕੀਤੀਆਂ। ਕਹਿੰਦੇ ਘਰ 7-8 ਚੁੱਲ੍ਹੇ ਬਣੇ ਪਏ ਸੀ, ਸਾਰੇ ਢਾਹ ਕੇ ਤੇ ਇੱਕ ਚੁੱਲ੍ਹਾ ਬਣਾਇਆ। ਜੋ ਉੱਥੇ ਟੁੱਟਾ ਭੱਜਾ ਸਮਾਨ ਸੀ ਉਹ ਬਾਹਰ ਵਗਾ ਦਿੱਤਾ ਤੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਪਛਾਣ ਹੀ ਨਹੀਂ ਸੀ ਆਉਂਦਾ ਵੀ ਸਵੇਰੇ ਇਹੀ ਘਰ ਸੀ। ਕਹਿੰਦੇ ਸ਼ਾਮ ਹੋਈ ਤੇ ਉਹ ਸਾਰੇ ਜਣੇ ਘਰ ਵਾਪਸ ਆਏ। ਆ ਕੇ ਪਹਿਲਾਂ ਤੇ ਹੈਰਾਨ ਹੋਏ ਵੀ ਇਹ ਉਹੀ ਘਰ ਆ। ਕਹਿੰਦੇ ਫਿਰ ਜਦੋਂ ਉਹਨਾਂ ਆਪਣੀਆਂ ਚੁੱਲ੍ਹਾਂ ਟੁੱਟੀਆਂ ਦੇਖੀਆਂ ਤਾਂ ਉਹਦਾ ਪਿਓ ਨੇ ਕਿਹਾ ਵੀ ਤੇਰੀ ਘਰ ਵਾਲੀ ਨੇ ਤਾਂ ਆਉਂਦਿਆਂ ਹੀ ਸਾਡਾ ਸਾਰਾ ਸਮਾਨ ਹੀ ਤੋੜ ਕੇ ਰੱਖਤਾ। ਕਹਿੰਦੀ ਨਹੀਂ ਪਿਤਾ ਜੀ, ਇੱਕ ਚੁੱਲ੍ਹ ਰੱਖੀ ਏ ਤੇ ਉੱਥੇ ਪ੍ਰਸ਼ਾਦਾ ਪਾਣੀ ਬਣਾ ਕੇ ਦੇਵਾਂਗੀ, ਤੁਸੀਂ ਜੋ ਲੈ ਕੇ ਆਏ ਹੋ ਮੈਨੂੰ ਦਿਓ, ਮੈਂ ਤੁਹਾਨੂੰ ਪ੍ਰਸ਼ਾਦਾ ਪਾਣੀ ਬਣਾ ਕੇ ਦਊਂਗੀ। ਕਹਿੰਦੇ ਉਹ ਕਣਕ ਲੈ ਕੇ ਆਏ ਸੀ ਸਾਰੇ ਜਣੇ। ਕਹਿੰਦੇ ਉਹਨੇ ਸਾਰੀ ਕਣਕ ਨੂੰ ਕੁਝ ਹਿੱਸਾ ਰੱਖ ਕੇ ਪੀਹ ਕੇ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਣਾ ਤਾ। ਸਵੇਰੇ ਜਦੋਂ ਜਾਣ ਲੱਗੇ ਕਹਿੰਦੀ ਪਿਤਾ ਜੀ ਅੱਜ ਉਹ ਸੇਠ ਨੂੰ ਕਿਹੋ ਵੀ ਸਾਡਾ ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਜੋ ਵੀ ਸਾਨੂੰ ਦਿੰਦੇ ਹੋ ਉਹਦਾ 3 ਗੁਣਾ ਕਰਕੇ ਸਾਨੂੰ ਦਿਆ ਕਰੋ।
ਕਹਿੰਦੇ ਪਹਿਲਾਂ ਕਿਤੇ 3 ਕਿਲੋ ਮਿਲਦੀ ਸੀ। ਕਹਿੰਦੇ ਅੱਜ ਨਾ ਉਹਨੇ ਹੀਲਾ ਔਖਾ ਹੋ ਕੇ ਤੇ ਉਹਨੂੰ ਕਹਿ ਦਿੱਤਾ ਸੇਠ ਨੂੰ, ਸੇਠ ਵੀ ਸਾਡਾ ਇਹਦੇ ਨਾਲ ਪੇਟ ਨਹੀਂ ਭਰਦਾ, ਤੂੰ ਸਾਨੂੰ ਇਹਦਾ 3 ਗੁਣਾ ਦਿਆ ਕਰ। ਕਹਿੰਦੇ ਉਹ ਸੇਠ ਨੇ ਹੁਣ ਉਹਨਾਂ ਨੂੰ ਜੋ ਦੇਣਾ ਸੀ ਉਹ ਉਸ ਦੀ ਥਾਂ ਤੇ 3 ਗੁਣਾ ਦੇਣ ਲੱਗ ਗਿਆ। ਪਹਿਲਾਂ 3 ਕਿਲੋ ਦਿੰਦਾ ਸੀ, ਹੁਣ 9 ਕਿਲੋ ਦੇਣ ਲੱਗ ਗਿਆ। ਕਹਿੰਦੇ ਹੁਣ ਕੀ ਸੀ, ਹੁਣ ਉਹਨੇ ਉਹਦੇ ਵਿੱਚੋਂ ਕੁਝ ਹਿੱਸਾ ਰੱਖ ਲਿਆ ਕਰਨਾ ਤੇ ਬਾਕੀ ਹਿੱਸੇ ਦੀ ਉਹਨੇ ਰੋਟੀ ਬਣਾ ਕੇ ਸਾਰਿਆਂ ਨੂੰ ਦੇ ਦਿਆ ਕਰਨੀ। ਕਹਿੰਦੇ ਸਾਰਿਆਂ ਨੇ ਪੇਟ ਭਰ ਕੇ ਖਾ ਲਿਆ ਕਰਨਾ। ਕਹਿੰਦੇ ਮਹੀਨਾ ਕੁ ਲੰਘਿਆ ਤੇ ਕਹਿੰਦੀ ਪਿਤਾ ਜੀ ਅੱਜ ਫੇਰ ਸੇਠ ਨੂੰ ਜਾ ਕੇ ਕਿਹੋ ਇੰਨੇ ਨਾਲ ਪੇਟ ਨਹੀਂ ਭਰਦਾ, ਸਾਡੇ ਨਾਲ ਇਹਦਾ ਤੁਸੀਂ 3 ਗੁਣਾ ਕਰ ਦਿਓ। ਕਹਿੰਦੇ ਪੁੱਤ ਪਹਿਲਾਂ ਤੂੰ ਕਿਹਾ, ਮੈਂ ਆਖ ਦਿੱਤਾ, ਹੁਣ ਸੇਠ ਨੇ ਨਹੀਂ ਕਰਨਾ, ਤੂੰ ਐਵੇਂ ਨਾਲੇ ਸਾਡਾ ਕੰਮ ਛੁਡਵਾਏਂਗੀ। ਕਹਿੰਦੀ ਨਹੀਂ ਪਿਤਾ ਜੀ ਕਿਹਾ ਹੈ ਨਾ ਤੇ ਜਾ ਕੇ ਕਹਿ ਦਿਆ ਜੇ। ਉਹਨੇ ਫੇਰ ਸੇਠ ਨੂੰ ਜਾ ਕੇ ਕਿਹਾ, ਸੇਠ ਇੰਨੇ ਨਾਲ ਪੇਟ ਨਹੀਂ ਭਰਦਾ, ਤੂੰ ਸਾਡਾ 3 ਗੁਣਾ ਕਰ ਦੇ। ਕਹਿੰਦੇ ਸੇਠ ਨੇ ਕਰਤਾ। ਕਹਿੰਦੇ ਲਗਭਗ 1 ਸਾਲ ਦਾ ਸਮਾਂ ਲੰਘ ਗਿਆ। ਕਹਿੰਦੇ 1 ਸਾਲ ਦੇ ਸਮੇਂ ਤੋਂ ਕੀ ਉਹਨੇ ਨਾ ਬੜੇ ਸਾਰੇ ਘਰ ਘੜੇ ਲਿਆ ਕੇ ਰੱਖੇ। ਕਹਿੰਦੀ ਅੱਧਾ ਅਨਾਜ ਉਹਦੇ ਵਿੱਚ ਹਮੇਸ਼ਾ ਉਹ ਪਾ ਕੇ ਤੇ ਰੱਖ ਦਿੰਦੀ। ਕਹਿੰਦੀ ਜਦੋਂ 1 ਸਾਲ ਦਾ ਸਮਾਂ ਲੰਘ ਗਿਆ ਨਾ, ਕਹਿੰਦੀ ਪਿਤਾ ਜੀ ਵੀ ਐਵੇਂ ਤੇ ਕੋਈ ਹੀਲਾ ਵਸੀਲਾ ਨਹੀਂ ਹੋਣਾ, ਤੁਸੀਂ ਆਪਣਾ ਵਪਾਰ ਸ਼ੁਰੂ ਕਰੋ। ਉਹ ਕਹਿੰਦੇ ਧੀਏ ਵਪਾਰ ਤੇ ਪੈਸੇ ਨਾਲ ਹੀ ਸ਼ੁਰੂ ਹੁੰਦਾ, ਸਾਡੇ ਕੋਲ ਤੇ ਖਾਣ ਦੇ ਤੱਕ ਜਿਹੜੇ ਨੇ ਉਹ ਨਹੀਂ ਹੁੰਦੇ ਤੇ ਅਸੀਂ ਵਪਾਰ ਕਿੱਥੋਂ ਸ਼ੁਰੂ ਕਰਨਾ। ਕਹਿੰਦੀ ਉਹਦੇ ਲਈ ਮੈਂ ਤੁਹਾਨੂੰ ਦਿੰਦੀ ਹਾਂ। ਉਹਨੇ ਸਾਰੀ ਕਣਕ ਬਾਹਰ ਲਿਆ ਕੇ ਰੱਖ ਦਿੱਤੀ। ਕਹਿੰਦੇ ਉਹਨਾਂ ਵੇਚ ਕੇ ਤੇ ਇੱਕ ਰਾਸ਼ਨ ਦੀ ਦੁਕਾਨ ਪਾ ਲਈ। ਕਹਿੰਦੀ ਜਦੋਂ ਪਿਤਾ ਜੀ ਆਉਣ ਲੱਗੇ ਨਾ ਤੇ ਉਹਨਾਂ ਕਹਿੰਦੇ ਪਿਤਾ ਜੀ ਜਦੋਂ ਤੁਸੀਂ ਸਾਰੇ ਜਣੇ ਰਾਤ ਨੂੰ ਦੁਕਾਨ ਤੋਂ ਵਾਪਸ ਆਉਣਾ ਤੇ ਤੁਸੀਂ ਕਦੇ ਵੀ ਘਰ ਖਾਲੀ ਹੱਥ ਨਾ ਆਇਓ, ਕੁਝ ਨਾ ਕੁਝ ਲੈ ਕੇ ਆਇਓ। ਉਹਦਾ ਭਾਵ ਸੀ ਵੀ ਹੌਲੀ ਹੌਲੀ ਆਪਣੇ ਘਰ 'ਚ ਜ਼ਰੂਰਤ ਦੀਆਂ ਚੀਜ਼ਾਂ ਬਣਾਈਏ। ਕਹਿੰਦੇ ਅੱਜ ਉਹਦੇ ਪਿਤਾ ਜੀ ਜਦੋਂ ਆਉਣ ਦੇ ਸੀ ਨਾ ਤੇ ਉਹਨਾਂ ਨੂੰ ਕੁਝ ਵੀ ਨਾ ਲੱਭਿਆ, ਵੀ ਉਹ ਭੁੱਲ ਗਏ। ਜਦੋਂ ਘਰ ਦੇ ਨੇੜੇ ਜੀ ਆਏ ਤਾਂ ਕਹਿੰਦੇ ਵੀ ਉਹਨਾਂ ਹੋਰ ਕੀ ਰਸਤੇ 'ਚ ਸਾਰੇ ਕੱਖ ਤੇ ਲੱਕੜਾਂ ਹੀ ਇਕੱਠੀਆਂ ਕਰਕੇ ਲੈ ਆਇਆ ਕਰਨੀਆਂ। ਉਹਨੇ ਆਖਣਾ ਵੀ ਚੱਲ ਚੰਗਾ ਏ ਵੀ ਘਰ ਦੇ ਬਾਲਣ ਤੇ ਇਕੱਠਾ ਹੋ ਗਿਆ। ਕਹਿੰਦੇ ਅੱਜ ਜਦੋਂ ਘਰ ਦੇ ਕੋਲ ਆਏ ਨਾ ਤਾਂ ਅੱਜ ਉਹ ਖਾਲੀ ਹੱਥ। ਉਹ ਕਹਿੰਦੇ ਵੀ ਅੱਜ ਖਾਲੀ ਹੱਥ ਆ ਗਿਆ, ਅੱਜ ਤੇ ਕੁਝ ਲੈ ਕੇ ਆਉਣਾ ਸੀ। ਕਹਿੰਦੇ ਇੱਕ ਛੋਟਾ ਜਿਹਾ ਸੱਪ ਦਾ ਬੱਚਾ ਪਿਆ ਸੀ ਤੇ ਡੰਡੇ ਤੇ ਟੰਗ ਕੇ ਤੇ ਉਹੀ ਲੈ ਕੇ ਆ ਗਏ। ਕਹਿੰਦੇ ਨੂੰਹ ਰਾਣੀ ਅੱਜ ਆ ਲੈ ਕੇ ਆਏ ਆ। ਉਹ ਬੜੀ ਹੈਰਾਨ ਤੇ ਪਰੇਸ਼ਾਨ ਹੋਈ। ਕਹਿੰਦੀ ਚੱਲ ਕੋਈ ਨਾ, ਕੁਝ ਲੈ ਕੇ ਤੇ ਆਏ। ਉਹਨੇ ਨਾ ਕਿਹਾ ਵੀ ਇਹਨੂੰ ਚੁੱਕ ਕੇ ਤੇ ਛੱਤ ਦੇ ਉੱਤੇ ਵਗਾ ਦਿਓ। ਕਹਿੰਦੇ ਛੱਤ ਦੇ ਉੱਤੇ ਵਗਾ ਦਿੱਤਾ। ਕਹਿੰਦੇ ਅਗਲੀ ਸਵੇਰ ਜਦੋਂ ਛੱਤ 'ਤੇ ਉਹ ਕੱਪੜੇ ਪਾਉਣ ਗਈ ਨਾ ਤੇ ਉਹ ਕੀ ਦੇਖਦੀ ਏ ਵੀ ਇੱਕ ਰਾਣੀ ਜਿਹੜੀ ਜਦੋਂ ਰਾਣੀ ਸੀ ਨਾ ਉਸ ਨਗਰ ਦੀ, ਕਹਿੰਦੇ ਜਦੋਂ ਇਸ਼ਨਾਨ ਕਰਦੀ ਸੀ ਤੇ ਕਹਿੰਦੀ ਇੱਲ ਨੇ ਉਹਦੇ ਹਾਰ ਨੂੰ ਚਮਕ ਵੇਖ ਕੇ ਤੇ ਉਹ ਹਾਰ ਚੁੱਕ ਕੇ ਲੈ ਆਈ। ਪਰ ਜਦੋਂ ਇਹਨਾਂ ਦੇ ਕੋਠੇ ਉੱਤੇ ਉਹਨੇ ਸੱਪ ਦਾ ਬੱਚਾ ਉਵੇਂ ਦੇਖਿਆ ਤੇ ਕਹਿੰਦੇ ਉਹ ਹਾਰ ਉੱਥੇ ਛੱਡ ਕੇ ਤੇ ਬੱਚਾ ਮੂੰਹ 'ਚ ਪਾ ਕੇ ਤੇ ਲੈ ਗਈ। ਹੁਣ ਇਹਨੇ ਜਦੋਂ ਹਾਰ ਦੇਖਿਆ, ਹਾਰ ਚੁੰਨੀ ਦੀ ਬੁੱਕਲ 'ਚ ਦੇ ਕੇ ਤੇ ਥੱਲੇ ਲੈ ਆਈ। ਜਦੋਂ ਸ਼ਾਮ ਨੂੰ ਇਹ ਆਏ ਤੇ ਉਹਨੂੰ ਦਿਖਾਇਆ, ਉਹਨੇ ਕਿਹਾ ਵੀ ਐਡਾ ਬੇਸ਼ਕੀਮਤੀ ਹਾਰ ਤੇ ਸਿਰਫ ਰਾਜੇ ਰਾਣੀਆਂ ਕੋਲ ਹੋ ਸਕਦਾ, ਇਹ ਰਾਣੀ ਦਾ ਤੇ ਆਪਾਂ ਉਹਨੂੰ ਵਾਪਸ ਕਰ ਆਉਂਦੇ ਹਾਂ। ਕਹਿੰਦੀ ਨਹੀਂ ਪਿਤਾ ਜੀ ਵੀ ਆਪਣੇ ਘਰ ਚੀਜ਼ ਆਈ ਹੈ, ਆਪਾਂ ਐਵੇਂ ਵਾਪਸ ਨਹੀਂ ਕਰਨੀ। ਉਹ ਕਹਿੰਦੇ ਠੀਕ ਹੈ। ਕਹਿੰਦੇ ਦੂਸਰਾ ਹੀ ਦਿਨ ਲੰਘਿਆ ਤੇ ਰਾਜੇ ਨੇ ਐਲਾਨ ਕਰਤਾ ਵੀ ਰਾਣੀ ਦਾ ਹਾਰ ਗਵਾਚਿਆ, ਜੋ ਵੀ ਲੱਭ ਕੇ ਦਵੇਗਾ ਉਹਨੂੰ ਮੂੰਹ ਬੋਲਿਆ ਇਨਾਮ ਦਿੱਤਾ ਜਾਵੇਗਾ।
ਕਹਿੰਦੇ ਉਹਨਾਂ ਨਾ ਵਾਪਸ ਕੀਤਾ। ਕਹਿੰਦੇ ਉਹ ਆਇਆ ਵੀ ਧੀਏ ਉਹਦਾ ਵਾਪਸ ਕਰ ਦੇ। ਕਹਿੰਦੀ ਨਹੀਂ, ਵਾਪਸ ਨਹੀਂ ਕਰਨਾ। ਕਹਿੰਦੇ 2 ਦਿਨ ਬਾਅਦ ਰਾਜੇ ਨੇ ਐਲਾਨ ਕੀਤਾ ਕਿ ਸਾਰਿਆਂ ਦੇ ਘਰਾਂ ਦੀ ਤਲਾਸ਼ੀ ਹੋਏਗੀ, ਜਿਸ ਦੇ ਘਰੋਂ ਹਾਰ ਲੱਭੇਗਾ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇਗਾ। ਕਹਿੰਦੇ ਹੁਣ ਕੀ ਸੀ, ਹੁਣ ਉਹ ਸਾਰੇ ਜਣੇ ਘਰ ਆਏ ਤੇ ਕਿਹਾ ਵੀ ਤੂੰ ਤਾਂ ਸਾਨੂੰ ਮਰਵਾਉਣ ਦੇ ਹੀਲੇ ਵਸੀਲੇ ਕਰਦੀ ਪਈ ਹੈ। ਕਹਿੰਦੀ ਨਹੀਂ ਪਿਤਾ ਜੀ, ਤੁਸੀਂ ਐਵੇਂ ਕਰੋ, ਤੁਸੀਂ ਆਪਣਾ ਜਿਹੜਾ ਭੇਸ ਆ ਆਪਣਾ ਉਹ ਬਦਲ ਕੇ ਤੇ ਰਾਜੇ ਦੇ ਮਹਿਲ ਜਾਓ, ਜਿਵੇਂ ਮੈਂ ਕਵਾਂ ਉਵੇਂ ਕਰਿਓ। ਜਾ ਕੇ ਰਾਜੇ ਨੂੰ ਕਹੋ ਤੇਰੇ ਮਹਿਲ ਦੇ ਪਿੱਛੇ ਇੱਕ ਰੁੱਖ ਆ, ਉਹਦੀ ਜੜ੍ਹ 'ਚ ਤੇਰਾ ਹਾਰ ਆ। ਕਹਿੰਦੇ ਉਹਨੇ ਉਵੇਂ ਜਾ ਕੇ ਤੇ ਕੀਤਾ। ਕਹਿੰਦੇ ਰਾਜੇ ਨੂੰ ਜਦੋਂ ਇਹ ਗੱਲ ਪਤਾ ਚੱਲੀ ਤੇ ਰਾਜਾ ਬੜਾ ਜ਼ਿਆਦਾ ਖੁਸ਼ ਹੋ ਗਿਆ ਜਦੋਂ ਹਾਰ ਮਿਲ ਗਿਆ। ਕਹਿੰਦਾ ਵੀ ਦੱਸ ਫਕੀਰ ਬਾਬਾ, ਤੈਨੂੰ ਕੀ ਚਾਹੀਦਾ? ਕਹਿੰਦੇ ਇਹ ਗੱਲ ਮੈਂ ਕੱਲ੍ਹ ਨੂੰ ਤੈਨੂੰ ਪੁੱਛ ਕੇ ਦੱਸਾਂਗਾ ਮੈਨੂੰ ਕੀ ਚਾਹੀਦਾ। ਕਹਿੰਦੇ ਘਰ ਆਇਆ, ਕਹਿੰਦੇ ਨੂੰਹ ਰਾਣੀ ਵੀ ਉਹਨੇ ਕਿਹਾ ਵੀ ਮੰਗੋ ਤੈਨੂੰ ਕੀ ਚਾਹੀਦਾ, ਦੱਸ ਹੁਣ ਕੀ ਮੰਗ ਕੇ ਆਵਾਂ। ਕਹਿੰਦੀ ਤੁਸੀਂ ਹੁਣ ਕੱਲ੍ਹ ਨੂੰ ਜਾ ਕੇ ਇੰਨਾ ਕਹਿਣਾ, ਪਹਿਲਾਂ ਵਚਨ ਲੈ ਲਿਆ ਜੇ ਤੇ ਕਿਹਾ ਜੇ ਵੀ ਕੱਲ੍ਹ ਨੂੰ ਮੈਂ ਨਾ ਇਹ ਚਾਹੁੰਦੀ ਹਾਂ ਵੀ ਸਾਰੇ ਨਗਰ ਦੇ ਲੋਕਾਂ ਦੇ ਦੀਵੇ ਬੁਝ ਜਾਣ। ਕਹਿੰਦੇ ਸਿਰਫ ਤੇ ਸਿਰਫ ਸਾਡੇ ਘਰ ਦਾ ਦੀਵਾ ਜਗੇ। ਉਹ ਕਹਿੰਦੀ ਵੀ ਤੂੰ ਕਿਵੇਂ ਦੀਆਂ ਗੱਲਾਂ ਕਰਦੀ ਐ, ਵੀ ਕਹਿੰਦੇ ਐਵੇਂ ਤਾਂ ਹੋ ਨਹੀਂ ਸਕਦਾ। ਕਹਿੰਦੀ ਪਹਿਲਾਂ ਵਚਨ ਲੈ ਲਿਆ ਜੇ, ਜੇ ਮੰਨ ਗਿਆ ਠੀਕ ਹੈ, ਨਾ ਮੰਨਿਆ ਤਾਂ ਵੀ ਕੋਈ ਨਾ। ਕਹਿੰਦੇ ਰਾਜੇ ਦੇ ਕੋਲ ਗਿਆ, ਕਹਿੰਦਾ ਰਾਜਾ ਤੂੰ ਉਹ ਚੀਜ਼ ਦੇ ਸਕਦਾ? ਕਹਿੰਦੇ ਮੰਗ। ਕਹਿੰਦਾ ਮੈਂ ਚਾਹੁੰਦਾ ਪਹਿਲਾਂ ਵਚਨ ਦੇ। ਉਹਨੇ ਵਚਨ ਦਿੱਤਾ, ਮੈਂ ਚਾਹੁੰਦਾ ਕੱਲ੍ਹ ਕਿਸੇ ਦੇ ਘਰ ਦੀਵਾ ਨਾ ਜਗੇ, ਸਿਰਫ ਮੇਰੇ ਘਰ ਦੀਵਾ ਜਗੇ। ਕਹਿੰਦੇ ਉਹਨੇ ਕੀ ਕੀਤਾ, ਉਹ ਰਾਜਾ ਆਂਦਾ ਵੀ ਤੂੰ ਕਿਵੇਂ ਦੀ ਕੋਈ ਸੋਨਾ ਚਾਂਦੀ ਹੀਰੇ ਜਵਾਹਰਾਤ ਮੰਗ, ਤੂੰ ਕੀ ਮੰਗਣ ਦਿਆ? ਕਹਿੰਦਾ ਨਹੀਂ, ਜੇ ਦੇ ਸਕਦੇ ਹੋ ਦੇ ਦਿਓ, ਨਹੀਂ ਤੇ ਮੈਂ ਜਾਣਾ। ਰਾਜਾ ਕਹਿੰਦਾ ਠੀਕ ਹੈ। ਕਹਿੰਦੇ ਵੀ ਮੱਸਿਆ ਦੀ ਰਾਤ ਸੀ, ਸਾਰੇ ਪਾਸੇ ਹਨੇਰਾ ਹੀ ਹਨੇਰਾ, ਕਿਸੇ ਦੇ ਘਰ ਦੀਵਾ ਵੀ ਨਹੀਂ ਸੀ ਜਗਿਆ। ਕਹਿੰਦੇ ਇਹਨਾਂ ਦੇ ਘਰ ਹੀ ਦੀਵਾ ਜਗਿਆ ਸੀ। ਕਹਿੰਦੇ ਉਹ ਹਮੇਸ਼ਾ ਜਿਹੜੀ ਉਹਨਾਂ ਦੀ ਨੂੰਹ ਸੀ ਨਾ, ਘਰ ਨੂੰ ਸਾਫ਼ ਸੁਥਰਾ ਰੱਖ ਕੇ ਤੇ ਘਰ ਦੇ ਵਿੱਚ ਉਹ ਹਰ ਵੀ ਪ੍ਰਕਾਸ਼ ਕਰਕੇ ਰੱਖਦੀ ਸੀ। ਕਿਹਾ ਜਾਂਦਾ ਸੀ ਵੀ ਜਿੱਥੇ ਸੰਧਿਆ ਦੇ ਸਮੇਂ ਜਿਸ ਘਰ ਉਜਾਲਾ ਹੋਵੇ, ਸਾਫ਼ ਸੁਥਰਾ ਹੋਵੇ, ਭਾਵ ਉਹ ਮਾਇਆ ਨੂੰ ਨਿਯੋਤਾ ਦਿੰਦਾ ਵੀ ਮੇਰੇ ਘਰ ਆ ਕੇ ਤੂੰ ਸਥਾਈ ਨਿਵਾਸ ਕਰ, ਵੀ ਮੇਰੇ ਘਰ ਦੇ ਜੀਆਂ 'ਚ ਪਿਆਰ ਹੈ। ਕਹਿੰਦੇ ਵੀ ਉਹਨਾਂ ਦੇ ਘਰ ਉਸ ਦਿਨ ਇਕੱਲਾ ਦੀਵਾ ਜਗਦਾ ਪਿਆ ਸੀ। ਤੇ ਪੁਰਾਣੇ ਲੋਕ ਕਿਹਾ ਕਰਦੇ ਸੀ ਵੀ ਮਾਇਆ ਸਵੇਰੇ ਤੇ ਸ਼ਾਮ, ਦਲਿੱਦਰ ਤੇ ਮਾਇਆ ਸਵੇਰੇ ਤੇ ਸ਼ਾਮ ਹਰ ਘਰ ਜਾਂਦੇ ਨੇ। ਜਿਸ ਘਰ ਸਵੇਰੇ ਉੱਦਮ ਹੋਵੇ ਤੇ ਸ਼ਾਮ ਨੂੰ ਕਹਿੰਦੇ ਦੀਵਾ ਜਗਦਾ ਹੋਵੇ, ਮਾਇਆ ਉੱਥੇ ਜਾ ਕੇ ਨਿਵਾਸ ਕਰਦੀ। ਕਹਿੰਦੀ ਉਹਨਾਂ ਦੇ ਘਰ ਮਾਇਆ ਜਿਹੜੀ ਆ ਕੇ ਨਿਵਾਸ ਕਰ ਗਈ, ਹੁਣ ਬਰਕਤ ਹੀ ਬਰਕਤ ਸੀ। ਕਹਿੰਦੇ ਅਗਲੇ ਦਿਨ ਕੀ ਹੋਇਆ ਵੀ ਰਾਜੇ ਨੂੰ ਪਤਾ ਲੱਗਾ ਵੀ ਕੋਈ ਰਾਜਾ ਸਾਡੇ ਤੇ ਆਕਰਮਣ ਕਰਨ ਆਇਆ ਸੀ, ਪਰ ਸਾਰਿਆਂ ਦੇ ਦੀਵੇ ਬੁਝੇ ਹੋਣ ਕਰਕੇ ਉਹ ਵਾਪਸ ਚਲਾ ਗਿਆ ਤੇ ਸਾਡਾ ਜਿਹੜਾ ਦੇਸ਼ ਆ ਉਹ ਇਸ ਤੋਂ ਬਚ ਗਿਆ। ਕਹਿੰਦੇ ਰਾਜੇ ਨੇ ਉਹਨੂੰ ਸੱਦ ਕੇ ਉਹ ਜਿਹੜਾ ਬਜ਼ੁਰਗ ਸੀ ਉਹਨੂੰ ਹੋਰ ਵੀ ਸਨਮਾਨ ਤੇ ਇੱਜ਼ਤ ਮਾਣ ਦਿੱਤਾ ਤੇ ਉਹਨੂੰ ਕਿਹਾ ਵੀ ਤੂੰ ਸਾਡੇ ਜੋ ਵੀ ਪਦ ਆ ਨਾ ਇੱਥੇ ਵੀ ਵਾਧੂ ਸਾਰੇ ਮੰਤਰੀ ਦੇ ਅਹੁਦੇ ਨੇ ਤੇ ਤੂੰ ਉਹਦੇ ਤੇ ਤੈਨੂੰ ਨਿਯੁਕਤ ਕੀਤਾ ਜਾਂਦਾ।
ਕਹਿੰਦੇ
ਇਸ ਤਰ੍ਹਾਂ ਬੀਬੀ ਦੀ ਸਿਆਣਪ ਨਾਲ ਉਹ ਕਿਤੇ ਫਰਸ਼ਾਂ ਤੇ ਬੈਠੇ ਸਨ ਤੇ ਅਰਸ਼ਾਂ ਤੇ ਬਿਠਾ ਦਿੱਤੇ।
ਇਸ ਲਈ ਕਿਹਾ ਜਾਂਦਾ ਹੈ ਵੀ ਬੀਬੀਆਂ ਘਰ ਨੂੰ ਸਵਰਗ ਬਣਾ ਦਿੰਦੀਆਂ ਨੇ ਤੇ ਬੀਬੀਆਂ ਵੱਲੋਂ ਕੀਤੇ ਇਹ ਨਿੱਕੇ ਨਿੱਕੇ ਕੰਮ ਘਰ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਬਿਠਾ ਦਿੰਦੇ ਨੇ। ਇਸ ਕਰਕੇ ਸੰਧਿਆ ਸਮੇਂ ਜੇ ਹੋ ਸਕੇ ਤਾਂ ਆਪਣੀ ਰਸੋਈ ਦੇ ਵਿੱਚ ਇਸ ਤਰ੍ਹਾਂ ਅੰਨ ਤੇ ਧਨ ਨੂੰ ਵਧਾਉਣ ਲਈ ਇਹ ਜ਼ਰੂਰ ਕਰੋ, ਜਿਸ ਦੇ ਨਾਲ ਪਰਿਵਾਰ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ ਹੈ ਤੇ ਘਰ ਅੰਨ ਧਨ ਦਾ ਵਾਧਾ ਹੁੰਦਾ ਹੈ।